ਮਰੀਤ ਪਤਾ ਲਗਾ ਵੀ ਤੁਹਾਡੀ ਮਾਰਕੀਟ ਕੋਈ ਲੋਟਰੀ ਵਾਰਦਾਤ ਹੋਈ ਕੀ ਹੈ ਇਹ ਪੂਰਾ ਮਾਜਰਾ ਤੁਹਾਨੂੰ ਪਤਾ ਹੋਵੇ ਅੱਜ ਸਵੇਰੇ ਤਕਰੀਬਨ ਮੈਂ ਆਪਣਾ ਕਰੋੜਾ ਨੂੰ 10 ਵਜੇ ਨਿਕਲਿਆ ਸੀਗਾ ਜਿੱਲੇ ਮੈਂ ਬਾਜ਼ਾਰ ਚ ਪਹੁੰਚਿਆ ਤਾਂ ਕਾਫੀ ਇੱਥੇ ਰਸ ਰਿਹਾ ਸੀਗਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ ਜਿੱਲੇ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲਬਾਤ ਹੈ ਕਹਿੰਦੇ ਜੀ ਇੱਧਰ ਆਪਣਾ ਟੈਂਚੋਲੇ ਦੇ ਨਾਲ ਵਾਰਦਾਤ ਹੋ ਗਈ ਹੈ ਸਵੇਰੇ 6:30 ਵਜੇ ਦੇ ਕਰੀਬ ਮੈਂ ਕਿਦਾਂ ਵਾਰਦਾਤ ਹੋਈ ਕਹਿੰਦੇ ਦੋ ਬੰਦੇ ਸੀਗੇ ਅੰਦਰ ਕੰਮ ਕਰ ਰਹੇ ਸੀਗਾ ਅੰਦਰ ਉਹਨੇ ਆਪਣਾ ਸਪਾਈਸਲ ਕਰਕੇ ਰੇਟੀ ਲ ਖੋਲੀ ਸੀ ਕਿ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ ਉਹ ਉਹ ਉਹਨੇ ਮਨਾ ਕੀਤਾ ਉਹ 10 ਵਜੇ ਤੱਕ ਉਹਨਣਾ ਹੈਗਾ ਪਰ ਉਹਨੇ ਕਿਸੇ ਨਾਲ ਗਲਤ ਕਰਾਈ ਕਿ ਹਾਂਜੀ ਗਲਤ ਨਹੀਂ ਕਰਾਈ ਉਹਨੂੰ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਹੈਗਾ ਵਾ ਤਾਂ ਮੈਂ ਐਮਰਜੈਂਸੀ 'ਚ ਜਾਣਾ ਕਿਉਂਕਿ ਸਾਡਾ ਯਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਬਾਹਰੋਂ ਆਉਂਦੇ ਹੈਗੇ ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ ਤਾਂ ਕਿ ਸਾਡੇ ਹਸ਼ਾਰਪੁਰ ਦਾ ਕੰਮ ਜਾਂਦਾ ਤਾਂ ਮੁਸਲਿਮ ਹਿਮਾਚਲ ਸਿਰ ਤੇ ਹੈਗਾ ਵਾ ਉਹ ਲੋਕ ਵਪਾਰੀ ਆਉਂਦੇ ਹੈਗੇ ਬਾਹਰੋਂ ਆਂਦੇ ਕੰਮ ਕਰਵਾਉਂਦੇ ਚੱਲ ਜਾਂਦੇ ਹੈਗੇ ਤਾਂ ਉਸ ਦਰਾਂ ਦੇ ਇਹਨੂੰ ਲੱਗਾ ਕਿ ਚਾਹੇ ਕੋਈ ਵਪਾਰੀ ਹੋਊਗਾ ਉਹਨੇ ਅੰਦਰ ਕੰਚਲਾ ਸਕਨ ਟੈਕ ਕਨਵਸੇ ਅੰਦਰ ਗਿਆ ਤਾਂ ਪਿੱਛੋਂ ਦੇ ਉੱ ਔਰ ਇਹ ਜੋ ਉਸਨੇ ਸਟੋਰੀਸ ਉਸ ਤੋਂ ਸੁਣਨ ਚ ਮਿਲੀ ਸੀਗੀ ਮੈਂ ਤੁਰੰਤ ਅਮਨਾ ਜੀ ਨੂੰ ਫੋਨ ਕੀਤਾ ਤੇ ਇਹ ਵੀਦਨ ਮੈਂ ਤਾਂ 10 15 ਮਿੰਟ ਦੇ ਵਿੱਚ ਇੱਥੇ ਆਪਣੇ ਪਹੁੰਚ ਗਏ ਸੀਗੇ ਕਿੰਨੀ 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 ਕਿਲੋ ਥੋਸੀ ਜਾ ਰਹੀ ਸੀ ਇਹ ਜੋ ਦੱਸ ਰਿਹਾ ਹੈਗਾ ਵਾ ਉਹ ਕਹਿੰਦਾ ਕਿਲੋ ਕ সোਨਾ ਵਸ ਰਿਹਾ ਵਾ 23 24 ਲੱਖ ਰੁਪਏ ਦੇ ਕੈਸ਼ ਦੱਸ ਰਿਹਾ ਹੈਗਾ ਵਾ ਕਿਉਂਕਿ ਨਾ ਜਿਹੜਾ ਕੰਮ ਹੈਗਾ ਵਾ ਉਹ ਸੋਨਾ ਰਿਲੇਟਡ ਹੈਗਾ ਵਾ ਕੈਸ਼ ਮੈਂ ਤਾਂ ਉਹਦੇ ਤੇ ਕੀ ਕਰ ਹੁੰਦਾ ਕਿ ਐਕਚੁਅਲੀ ਕਿ ਇਹਨਾਂ ਕੋਲ ਲੈ ਵੇਚੀ ਉਹ ਕਰਨ ਵਾਸਤੇ ਲੋਕ ਹੀ ਆਂਦੇ ਹੈਗੇ ਆ ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡਾ ਜਿਹਾ ਅਸੀਂ ਲੋਕ ਜੁਈ ਹੈਗੇ ਆਂ ਸਾਨੂੰ ਜੇ ਸੋਨਾ ਵੇਚਣ ਦੇ ਲੋੜ ਪੈਂਦੇ ਸੀ ਇਹਨਾਂ ਲੋਕਾਂ ਕੋਲੋਂ ਸੋਨਾ ਲਈ ਵਿੱਚ ਕਈ ਕਰ ਕਰ ਲਨੇ ਹੈਗੇ ਆਂ ਅਦਰਵਾਈਜ਼ ਸ਼ਾਪ ਦੇ ਓਨਰ ਵੀ ਹੈਗੇ ਸ਼ਾਪ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਵਾ ਅਛਾ ਇਹ ਸਾਰੇ ਵਰਕਰ ਹੀ ਸੀ ਇਹ ਵਰਕਰ ਸੀ ਉਹਨਾਂ ਦੇ ਕਿਉਂਕਿ ਐਕਚੁਅਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਆ ਉਹ ਐਕਚੁਅਲੀ ਇਹ ਦੱਸ ਸਕਦੇ ਪ੍ਰੋਪਰ ਸੰਤ ਜਿਹੜੇ ਚੋ ਲੱਖ ਦੱਸਿਆ ਨੇ ਕਿ ਦਰ ਲੱਖ ਪਿਆਵਾ ਗਿਆ ਤਾਂ ਕਿ ਲੋ ਸੋਨਾ ਸੀ ਮੇਰਾ ਭਾਈ ਸਾਹਿਬ ਤਾਂ ਪਿੰਡੋਂ ਮੇਨੋਂ ਫੋਨ ਆਇਆ ਸੀਗਾ ਉਹ ਮਾਲਕ ਕਾਫੀ ਰੋ ਰਿਹਾ ਸੀਗਾ ਕਹਿੰਦਾ ਮੇਰੀ ਜ਼ਿੰਦਗੀ ਔਰ ਅੱਜ ਜੋ ਕੰਮ ਮੈਂ ਖਾਲੀ ਹੋ ਚੁੱਕਾ ਹਾਂ ਇਹ ਵਾਰੀ ਇਨਫੋਰਮੇਸ਼ਨ ਅੱਜ ਕੀ ਵਾਰਦਾਤ ਹੋਈ ਹੈ ਸੁਨਹਿਰਾ ਮਾਰਕੀਟ ਸੁਨਹਿਰਾ ਬਜਾਰ ਚਾਰਪੁਰ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਸਵੇਕ 10 ਵਜੇ ਆਈ ਹੈ ਕਿ ਸ਼੍ਰੀ ਨਾਥ ਜਿਹੜਾ ਟੰਕਰ ਨੰਦਾ ਸੂਨਾ ਜਿਹੜਾ ਟੈਸਟ ਕਰਦੇ ਆ ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਸਾਡਾ ਸਮਾਨ ਜਿਹੜਾ ਆ ਇਹ ਯੋਰੀ ਦੇ ਵਿੱਚੋਂ ਸਾਨੂੰ ਹੱਥ ਕਰ ਬੰਨ੍ਹ ਕੇ ਤੇ ਚੋਰੀ ਕਰਕੇ ਲੈ ਗਿਆ ਤੇ ਇਹ ਅਸੀਂ ਮੌਕੇ ਤੇ ਉਦੋਂ ਹੀ ਤਰੰਤ ਹੀ ਫੋਨ ਕਰਦੇ ਹੀ ਮੌਕੇ ਤੇ ਪਹੁੰਚ ਗਏ ਮੌਕੇ ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੰਗਾਈ ਦੇ ਵਿੱਚ ਪੁਸ਼ਕਸ਼ ਕਰ ਰਹੇ ਹਾਂ ਇਹ ਸਬੰਧੀ ਕੀ ਵਾਰਦਾਤ ਹੋਈ ਹੈ ਕੀ ਗੱਲ ਆ ਕੀ ਬਾਤ ਆ ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੌਰ ਕੈਸ਼ ਜਿਹੜਾ ਆ ਇਥੋਂ ਜਨਮ ਲੂ ਬੰਦੇ ਲੈ ਗਿਆ ਸਰ ਅਪ੍ਰੋਕਸੀਮੇਟਲੀ ਕਿੰਨਾ ਸੋਨਾ ਚਾਂਦੀ ਦੱਸ ਰਹੇ ਇਹ ਜੋ ਸੋਨਾ ਦੱਸ ਰਿਹਾ ਵੀ ਸਾਡਾ 1 ਕਿਲੋ ਸੋਨਾ 23 ਲੱਖ ਰੁਪਏ ਆ ਤੇ 7 ਕਿਲੋ ਚਾਂਦੀ ਦੱਸ ਰਿਹਾ ਤੇ ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਸਪੀਸ਼ ਲੱਗਦਾ ਮਾਮਲਾ ਅਸੀਂ ਇਹਨੂੰ ਡੰਗਾਈ ਦੇ ਵਿੱਚ ਅਸੀਂ ਪੁਸ਼ਟੀ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ ਸਰ 1 ਕਿਲੋ ਸੋਨਾ ਵੀ ਮੰਨ ਲਿਆ ਚਾਂਦੀ ਮੰਨ ਲਿਆ ਪਰ ਜਿਹੜਾ 23 ਲੱਖ ਰੁਪਏ ਕਹਿੰਦੇ 23 ਲੱਖ ਰੁਪਏ ਕੈਸ਼ ਇੱਥੇ ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ ਕੋਈ ਵੀ ਡਾਕੂਮੈਂਟ ਸੰਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ ਅਸੀਂ ਇਹ ਮਾਮਲਾ ਸ਼ਕੀ ਜੱਬ ਦਾ ਇਹਨੂੰ ਇਹ ਲੰਗਾਈ ਚ ਤਤਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਸਰ ਦੂਸਰੇ ਪਾਸੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਹਿੰਦੇ ਕੋਈ ਬੰਗੂਨ ਕਿਉਂ ਕਿਵੇਂ ਦਾ ਸ਼ੱਕ ਉਹ ਸਾਰੇ ਤਤਤੀਸ਼ ਕਰ ਰਹੇ ਨੇ ਲੰਗਾਈ ਦੇ ਵਿੱਚ ਉਸ ਸਪੀਸੀਅਸ ਵੀ ਹੋ ਸਕਦਾ ਤੇ ਅਸੀਂ ਪੁਸ਼ੀਸ਼ ਕਰ ਰਹੇ ਹਾਂ ਡਿਟੇਲ ਚ ਸਰ ਸੀਸੀਟੀਵੀ ਦੀ ਕੋਈ ਵੀ ਆਈ ਇਹ ਸੀਸੀਟੀਵੀ ਕੈਮਰਾ ਜਿਹੜਾ ਹੈਗਾ ਨਵੀਆਰ ਹੈਗਾ ਉਹ ਉਤਾਰ ਕੇ ਵੀ ਇਹ ਕਹਿੰਦੇ ਦੱਸਦੇ ਆ ਵੀ ਉਤਾਰ ਕੇ ਵੀ ਲੈ ਗਏ ਉਹ ਅਸੀਂ